ਇਹ ਖਬਰ ਪੰਜਾਬ ਦੇ ਕਿਸਾਨਾਂ ਦੇ ਲਈ ਬਹੁਤ ਮਹੱਤਵਪੂਰਨ ਹੈ, ਜੋ ਕਿ ਝੋਨੇ ਦੀ ਫਸਲ ਤੋਂ ਬਾਅਦ ਅੱਗੇ ਪਰਾਲੀ ਦਾ ਸੀਜ਼ਨ ਆਉਣ ਵਾਲਾ, ਉਸ ਸੰਬੰਧੀ ਸਰਕਾਰ ਨੇ ਨਵੇਂ ਕੀ ਆਦੇਸ਼ ਜਾਰੀ ਕੀਤੇ ਹਨ ਅਤੇ ਕਿਸ ਤਰੀਕੇ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿਸਾਨਾਂ ਨੂੰ ਅਤੇ ਕਿਸਾਨਾਂ ਦੀ ਸੁਵਿਧਾ ਦੇ ਲਈ ਕਿਸ ਤਰੀਕੇ ਦੀ ਯੋਜਨਾ ਸਰਕਾਰ ਲੈ ਕੇ ਆਈ, ਉਸ ਤਮਾਮ ਸੁਵਿਧਾਵਾਂ ਬਾਰੇ ਇਸ ਰਿਪੋਰਟ ਦੇ ਵਿੱਚ ਚਰਚਾ ਕਰਾਂਗੇ ਕਿ ਆਖਰਕਾਰ ਸਰਕਾਰ ਕੀ ਨਵੀਂ ਯੋਜਨਾ ਲੈ ਕੇ ਆਈ ਅਤੇ ਪਰਾਲੀ ਦੀ ਸਮੱਸਿਆ ਤੋਂ ਨਜਿੱਠਣ ਦੇ ਲਈ ਕੀ ਉਪਰਾਲੇ ਸਰਕਾਰ ਕਰ ਰਹੀ ਹੈ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਪਰਾਲੀ ਸਾੜਨ ਦੀ ਸਮੱਸਿਆ ਤੋਂ ਨਜਿੱਠਣ ਦੇ ਲਈ ਪਹਿਲੀ ਵਾਰ ਸਤੰਬਰ, ਅਕਤੂਬਰ, ਨਵੰਬਰ ਦੇ ਲਈ Advance Action Plan ਤਿਆਰ ਕਰ ਲਿਆ ਹੈ। ਇਹ ਯੋਜਨਾ 2025 ਅਤੇ 2026 ਦੇ ਲਈ ਬਣਾਈ ਗਈ ਹੈ। ਸਾਰੇ ਵਿਭਾਗਾਂ ਨੂੰ ਵੱਖ-ਵੱਖ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਗਈਆਂ ਹਨ। ਖੇਤੀ ਵਿਭਾਗ ਨੂੰ ਮੁੱਖ ਭੂਮਿਕਾ ਦਿੱਤੀ ਗਈ ਹੈ। ਸੂਬੇ ਦੇ 650 ਪਿੰਡਾਂ ਨੂੰ ਹੌਟਸਪੌਟ ਐਲਾਨਿਆ ਗਿਆ ਹੈ। ਇਹਨਾਂ ਪਿੰਡਾਂ ਦੇ ਵਿੱਚ ਪਰਾਲੀ ਸਾੜਨ ਦੀ ਘਟਨਾਵਾਂ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਹੁਣ ਇਹਨਾਂ ਪਿੰਡਾਂ ਦੇ ਵਿੱਚ ਐਸਡੀਐਮ, ਤਹਿਸੀਲਦਾਰ ਅਤੇ ਨੋਡਲ ਅਧਿਕਾਰੀ ਖੁਦ ਜਾ ਕੇ ਨਿਗਰਾਨੀ ਕਰਨਗੇ। ਪਿੰਡਾਂ ਦੇ ਵਿੱਚ ਦੀਵਾਰ ਲੇਖਣ, ਪ੍ਰਚਾਰ ਵੈਨ, ਸਕੂਲ ਰੈਲੀਆਂ, ਪਰਚੇ ਵਿਤਰਨ ਅਤੇ ਜਾਗਰੂਕਤਾ ਕੈਂਪ ਲਗਾਏ ਜਾਣਗੇ। ਨੋਡਲ ਅਫਸਰਾਂ ਦੀ ਤੈਨਾਤੀ ਕੀਤੀ ਜਾਏਗੀ। ਮਸ਼ੀਨਾਂ ਦਾ ਪ੍ਰਦਰਸ਼ਨ ਕੀਤਾ ਜਾਏਗਾ। ਕਿਸਾਨਾਂ ਨੂੰ ਮਸ਼ੀਨਾਂ ਖਰੀਦਣ ਤੇ ਸਬਸਿਡੀ ਦਿੱਤੀ ਜਾਏਗੀ ਅਤੇ ਪਹਿਲਾਂ ਦੀ ਤਰ੍ਹਾਂ ਸੈਟੇਲਾਈਟ ਦੇ ਜ਼ਰੀਏ ਨਿਗਰਾਨੀ ਜਾਰੀ ਰਹੇਗੀ। ਪਹਿਲੀ ਵਾਰ ਡਰੋਨ ਦੇ ਨਾਲ ਵੀ ਪਰਾਲੀ ਸਾੜਨ ਦੀ ਘਟਨਾਵਾਂ ਤੇ ਨਜ਼ਰ ਰੱਖੀ ਜਾਏਗੀ। ਦੱਸ ਦਈਏ ਕਿ ਪੰਜਾਬ ਦੇ ਵਿੱਚ 30,69,000 ਹੈਕਟੇਅਰ ਦੇ ਵਿੱਚ ਝੋਨੇ ਦੀ ਖੇਤੀ ਹੁੰਦੀ ਹੈ। ਇਸ ਦੇ ਨਾਲ 19.5 ਮਿਲੀਅਨ ਟਨ ਪਰਾਲੀ ਨਿਕਲਣ ਦੀ ਸੰਭਾਵਨਾ ਹੈ। ਪਿਛਲੇ ਸਾਲ ਦੀ ਜੇਕਰ ਗੱਲ ਕਰੀਏ ਤਾਂ ਪਿਛਲੇ ਸਾਲ ਪੰਜਾਬ ਦੇ ਅੰਦਰ 10,000 ਤੋਂ ਵੀ ਜ਼ਿਆਦਾ ਪਰਾਲੀ ਸਾੜਨ ਦੀਆਂ ਘਟਨਾਵਾਂ ਦਰਜ ਕੀਤੀਆਂ ਗਈਆਂ ਸਨ। ਇੱਧਰ ਪੰਜਾਬ ਸਰਕਾਰ ਨੇ 2025 ਅਤੇ 26 ਦੇ ਵਿੱਚ ਪਰਾਲੀ ਪ੍ਰਬੰਧਨ ਦੇ ਲਈ 500 ਕਰੋੜ ਰੁਪਏ ਦਾ ਡਰਾਫਟ ਪਲਾਨ ਕੇਂਦਰ ਨੂੰ ਭੇਜ ਦਿੱਤਾ ਹੈ। ਇਲਾਵਾ ਰੇਡੀਓ ਅਤੇ ਟੀਵੀ ਤੇ 15 ਸਤੰਬਰ ਤੋਂ 15 ਨਵੰਬਰ 2025 ਤੱਕ ਪ੍ਰਚਾਰ ਅਭਿਆਨ ਚੱਲੇਗਾ। ਵੈਬਸਾਈਟ ਅਤੇ ਅਖਬਾਰਾਂ ਦੇ ਵਿੱਚ ਵੀ ਜਾਣਕਾਰੀ ਦਿੱਤੀ ਜਾਵੇਗੀ। ਪਿੰਡ ਪੱਧਰ ਤੇ 3500 ਕੈਂਪ, ਬਲਾਕ ਪੱਧਰ ਤੇ 280 ਕੈਂਪ ਅਤੇ 500 ਪ੍ਰਦਰਸ਼ਨ ਹੋਣਗੇ। 148 ਆਸ਼ਾ ਵਰਕਰ ਅਭਿਆਨ ਦੇ ਵਿੱਚ ਜੁੜਨਗੀਆਂ। ਜ਼ਿਲ੍ਹਿਆਂ ਦੇ ਵਿੱਚ ਸਾਰੇ ਵਿਭਾਗਾਂ ਦੀ ਭਾਗੀਦਾਰੀ ਦੇ ਨਾਲ IEC ਅਭਿਆਨ ਚੱਲੇਗਾ। ਟੀਵੀ ਚੈਨਲਾਂ ਤੇ ਲਘੂ ਫਿਲਮਾਂ ਦਿਖਾਈਆਂ ਜਾਣਗੀਆਂ। ਸਕੂਲਾਂ ਦੇ ਵਿੱਚ ਨਿਬੰਧ, ਚਿੱਤਰਕਲਾ ਅਤੇ ਵਾਦ ਵਿਵਾਦ ਦੇ ਜ਼ਰੀਏ 440 ਸਕੂਲਾਂ ਦੇ 414 ਵਿਦਿਆਰਥੀਆਂ ਨੂੰ ਪਰਾਲੀ ਸਾੜਨ ਦੇ ਦੁਸ਼ਪ੍ਰਭਾਵ ਦੱਸੇ ਜਾਣਗੇ। ਇਸ ਮੁਹਿੰਮ ਦੇ ਤਹਿਤ 1 ਲੱਖ ਤੋਂ ਵੀ ਵੱਧ ਮਸ਼ੀਨਾਂ ਉਪਲਬਧ ਹੋਣਗੀਆਂ। 2025-26 ਦੇ ਵਿੱਚ ਲਗਭਗ 4400 ਦੇ ਲਗਭਗ ਮਸ਼ੀਨਾਂ ਵਿਅਕਤੀਗਤ ਕਿਸਾਨਾਂ ਨੂੰ ਅਤੇ 1500 ਮਸ਼ੀਨਾਂ ਕਸਟਮ ਹਾਇਰਿੰਗ ਸੈਂਟਰਾਂ ਨੂੰ ਦਿੱਤੀਆਂ ਜਾਣਗੀਆਂ। ਯੋਜਨਾ ਕੇਂਦਰ ਅਤੇ ਸੂਬੇ ਦੇ ਵਿੱਚ 40 ਤੋਂ 60% ਦੇ ਅਨੁਮਾਨ ਦੇ ਵਿੱਚ ਲਾਗੂ ਹੋਵੇਗੀ। ਹਰ ਜ਼ਿਲ੍ਹੇ ਦੇ ਵਿੱਚ ਮਸ਼ੀਨਾਂ ਦੀ ਮੰਗ ਦੇ ਮੁਤਾਬਿਕ ਆਵੰਟਨ ਹੋਵੇਗਾ। ਹੌਟਸਪੌਟ ਵਾਲੇ ਜ਼ਿਲ੍ਹਿਆਂ ਨੂੰ ਮੁੱਢਲੇ ਤੌਰ ਤੇ ਪ੍ਰੈਫਰੈਂਸ ਦਿੱਤੀ ਜਾਵੇਗੀ।
ਤਾਂ ਕਿਸਾਨਾਂ ਦੇ ਲਈ ਇਹ ਬੇਹੱਦ ਖਾਸ ਖਬਰ ਹੈ, ਜੋ ਕਿ ਪਰਾਲੀ ਸਮੱਸਿਆ ਨੂੰ ਲੈ ਕੇ ਪੰਜਾਬ ਦੇ ਖਾਸ ਕਰ ਕਿਸਾਨ ਹਮੇਸ਼ਾ ਚਿੰਤਿਤ ਰਹਿੰਦੇ ਨੇ। ਉਸ ਨੂੰ ਲੈ ਕੇ ਸਰਕਾਰ ਦੀ ਇਹ ਯੋਜਨਾ ਕਿਸਾਨਾਂ ਨੂੰ ਕਿੰਨੀ ਕੁ ਲਾਭਦਾਇਕ ਹਾਸਲ ਹੋਵੇਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।